ਬਾਈ 42 ਕਿੱਲੇ ਦਾ ਇੱਕੋ ਟੱਕ ਆ ਜੀ ਜ਼ਮੀਨ ਇਹ। ਇਧਰਲੇ ਪਾਸੇ ਕੱਸੀ ਲੱਗਦੀ ਹੈ ਜੀ, ਆਹ ਇਹਨੂੰ ਪੰਜ ਕਰਮ ਦਾ ਰਾਹ ਲੱਗਦਾ ਜੀ। ਉਹ ਸਾਹਮਣੇ ਪਿੰਡ ਆ ਗਿਆ ਜੀ। ਪਿੰਡ ਤੋਂ ਲੈ ਕੇ ਦੂਜੀ ਹੱਦ ਤੱਕ ਦੂਜੇ ਪਾਸੇ ਸੜਕ ਲੱਗਦੀ। ਇੱਕ ਪਾਸੇ 4 ਕਿੱਲੇ ਮੱਥੇ ਤੇ ਸਿਰਫ ਇੱਕ ਪਾਸੇ ਬੰਦਾ ਲੱਗਦਾ ਜੀ ਇਹਦੇ, ਬਾਕੀ ਕਵਰ ਆ ਸਾਰੀ ਜ਼ਮੀਨ ਜੀ। 40 ਕਿੱਲਿਆਂ 'ਚ 4 ਮੋਟਰਾਂ ਜੀ। 43 ਮਿੰਟ 1 ਘੰਟੇ ਦੀ ਵਾਰੀ ਹੈ ਜੀ ਮੋਗੀ ਦੀ।
ਹਾਂ, ਵੱਡੀ ਹੋ ਰਹੀ ਦਰਖਤ ਮੁਕਸ ਦੀ ਨਾ।
ਆਹ ਸੜਕ ਆ ਗਈ ਜੀ ਨਾਲ ਪੱਕੀ, ਸੜਕ ਤੋਂ ਜ਼ਮੀਨ ਸ਼ੁਰੂ ਹੋ ਗਈ।
ਠੀਕ ਹੈ।
ਆਹ ਮੱਕੀ ਤੋਂ ਸ਼ੁਰੂ ਹੋ ਗਈ ਜੀ।
ਹਾਂ,
ਮੱਕੀ ਤੋਂ ਸ਼ੁਰੂ ਹੋ ਗਈ, ਕਣਕ ਉਤਲੇ ਪਾਸੇ ਨੀਵੀਂ ਉੱਚੀ ਚਲੀ ਗਈ ਇਹਦੇ ਨਾਲ 2 ਫੁੱਟ ਜੀ।
ਠੀਕ ਹੈ।
ਉਹ ਵੱਖਰਾ ਚਲਾ ਗਿਆ, ਉਧਰੋਂ ਪਰਲੇ ਪਾਸੇ ਕੱਸੀ ਆ ਗਈ ਜੀ।
ਆ ਗਈ, ਆ ਗਈ।
ਇੱਧਰ ਨੂੰ ਆਪਾਂ ਘੁੰਮ ਜਾਂਗੇ, ਪਿੰਡ ਤੱਕ ਸਿੱਧੀ ਜਾਊਗੀ ਜੀ ਇਹ।
ਹੂੰ ਹੂੰ। ਠੀਕ ਹੈ।
1 ਕਿਲੋਮੀਟਰ ਤੋਂ ਲੈ ਕੇ ਪੌਣੇ ਕਿਲੋਮੀਟਰ ਤੋਂ 1 ਕਿਲੋਮੀਟਰ ਦੇ ਵਿੱਚ ਵਿੱਚ ਜ਼ਮੀਨ ਆ ਗਈ ਲੰਮੀ ਜੀ।
ਫਰੰਟ ਆ ਗਿਆ।
ਫਰੰਟ ਆ ਗਿਆ ਜੀ ਸੜਕ ਦਾ। ਠੀਕ ਹੈ ਜੀ, ਮੈਂ ਇੱਕ ਪੌਣੇ ਕਿਲੋਮੀਟਰ ਦੀ ਗੱਲ ਕਰ ਰਿਹਾ ਜੀ ਆਪਾਂ।
ਹਾਂਜੀ ਹਾਂਜੀ।
4 ਟਰਾਂਸਫਾਰਮ ਲੱਗੇ ਆ ਜੀ ਸਾਹਮਣੇ, 4 ਮੋਟਰਾਂ ਆ ਗਈਆਂ।
ਠੀਕ ਹੈ।
ਠੀਕ ਹੈ ਜੀ, ਠੰਡੇ ਪਾਣੀ ਵਾਲੀ ਜ਼ਮੀਨ ਹੈ, ਨਾਲ ਕੱਸੀ ਆ ਗਈ ਜੀ ਪਰਲੇ ਪਾਸੇ। ਇੱਕ ਪਾਸੇ ਹੀ ਸਿਰਫ ਇਹਦੇ ਬੰਦਾ ਲੱਗਦਾ, ਬਾਕੀ ਆਪ ਦਾ ਪਰਸਨਲੀ ਟੱਕ ਹੈ ਸਾਰਾ।